ਚਾਰ, ਪੰਜ ਅਤੇ ਛੇ ਜਨਵਰੀ ਪੰਜਾਬ ਦੇ ਵਿੱਚ ਮੌਸਮ ਦਾ ਵੱਡਾ ਬਦਲਾਅ ਹੁਣ ਦੇਖਣ ਨੂੰ ਮਿਲੇਗਾ, ਕਿਉਂਕਿ ਚੜ੍ਹਦੇ ਸਾਲ ਯਾਨੀ ਕਿ ਇਕੱਤੀ ਦਸੰਬਰ ਤੇ ਇੱਕ ਜਨਵਰੀ ਨੂੰ ਜੋ ਬਰਸਾਤ ਪੰਜਾਬ ਦੇ ਵਿੱਚ ਹੋਈ ਹੈ ਜਾਂ ਨਾਲ ਦੇ ਸੂਬਿਆਂ ਵਿੱਚ ਹੋਈ ਹੈ, ਉਹਦੇ ਕਾਰਨ ਮੌਸਮ ਦੇ ਵਿੱਚ ਵੱਡਾ ਬਦਲਾਅ ਆਇਆ ਹੈ ਜੀ। ਤਾਪਮਾਨ ਜਿਹੜੇ ਪੰਦਰਾਂ ਡਿਗਰੀ ਤੋਂ ਘਟ ਚੁੱਕੇ ਨੇ। ਕੋਲਡ ਡੇ ਯਾਨੀ ਕਿ ਸ਼ੀਤ ਲਹਿਰ ਦੇ ਅਲਰਟ ਲਗਾਤਾਰ ਜਾਰੀ ਨੇ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਅਤੇ ਮੱਧ ਪ੍ਰਦੇਸ਼ ਤੱਕ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਸਿੱਟੇ ਵਜੋਂ ਸੂਰਜ ਦੇ ਦਰਸ਼ਨ ਹੁਣ ਮੁਸ਼ਕਲ ਹੋ ਰਹੇ ਨੇ। ਸੂਰਜ ਦੀ ਲਿਸ਼ਕੋਰ ਨਾ ਹੋਣ ਕਾਰਨ ਗਰਮੈਸ਼ ਘਟ ਰਹੀ ਹੈ, ਠੰਡ ਲਗਾਤਾਰ ਵੱਧ ਰਹੀ ਹੈ। ਚੇਨ ਸਰਕਲ ਤਿਆਰ ਹੋ ਰਿਹਾ, ਜਿਹਦੇ ਅੰਦਰ ਤਾਪਮਾਨ ਹੁਣ ਪੰਦਰਾਂ ਡਿਗਰੀ ਤੋਂ ਥੱਲੇ ਹੈ ਦਿਨ ਦਾ ਅਤੇ ਰਾਤ ਦਾ ਤਾਪਮਾਨ ਚਾਰ ਪੰਜ ਡਿਗਰੀ ਤੱਕ ਪਹੁੰਚ ਚੁੱਕਿਆ ਹੈ। ਸ਼ੀਤ ਲਹਿਰ ਦੇ ਅਲਰਟ ਨੇ। ਪੱਛਮੀ ਹਵਾ ਲਗਾਤਾਰ ਚੱਲ ਰਹੀ ਹੈ, ਜਿਸ ਦੇ ਸਿੱਟੇ ਵਜੋਂ ਬਾਹਰ ਨਿਕਲਣਾ ਠੰਡ ਦੇ ਕਾਰਨ ਮੁਸ਼ਕਲ ਹੋ ਰਿਹਾ ਹੈ। ਤੁਹਾਡੇ ਇਲਾਕੇ ਵਿੱਚ ਠੰਡ ਧੁੰਦ ਦੇ ਕਿਵੇਂ ਦੇ ਹਾਲਾਤ ਨੇ, ਬੱਦਲਵਾਈ ਹੋਈ ਹੈ ਜਾਂ ਮੌਸਮ ਸਾਫ਼ ਹੈ, ਕਮੈਂਟ ਕਰਨਾ ਨਾ ਭੁੱਲਿਓ ਜੀ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਆਉਂਦੇ ਸਮੇਂ ਵਿੱਚ ਜਾਣਕਾਰੀ ਮਿਲਦੀ ਰਹੇਗੀ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਤਾਜ਼ਾ ਹਾਲਾਤ ਜਿਹੜੇ ਹੌਲੀ ਹੌਲੀ ਸਾਫ਼ ਹੁੰਦੇ ਨਜ਼ਰ ਆ ਰਹੇ ਨੇ। ਚਾਰ ਤਰੀਕ ਸਵੇਰ ਤੋਂ ਪਹਾੜੀ ਖੇਤਰਾਂ ਦੇ ਵਿੱਚ ਇੱਕਾ ਦੁੱਕਾ ਸਿਸਟਮ ਪਹੁੰਚ ਰਹੇ ਨੇ, ਜਿਸ ਦੇ ਕਾਰਨ ਪਹਾੜਾਂ ਵਿੱਚ ਬਰਫ਼ਬਾਰੀ ਅਤੇ ਕਿਣਮਣ ਕਣੀ ਦੇ ਮਾਹੌਲ ਦੇ ਸਦਕੇ ਪੰਜਾਬ ਵਿੱਚ ਫੇਰ ਤੋਂ ਧੁੰਦ ਜਿਹੜੀ ਚਾਰ ਤਰੀਕ ਸਵੇਰੇ ਸਵੇਰੇ ਬਣਦੀ ਨਜ਼ਰ ਆ ਰਹੀ ਹੈ। ਸਿਰਫ ਕੁਝ ਕੁ ਹਿੱਸਾ ਫਾਜ਼ਿਲਕਾ, ਫਿਰੋਜ਼ਪੁਰ, ਕੁਛ ਕੁ ਬਰਨਾਲਾ ਜਾਂ ਆਪਾਂ ਮੁਕਤਸਰ ਸਾਹਿਬ ਦਾ ਕਹਿ ਲਈਏ, ਉਹਦੇ ਵਿੱਚ ਥੋੜ੍ਹੀ ਜਿਹੀ ਧੁੰਦ ਘੱਟ ਹੈ। ਬਾਕੀ ਇਲਾਕੇ ਵਿੱਚ ਸਾਰੇ ਪੂਰਨ ਤੌਰ ਤੇ ਤਗੜੀ ਧੁੰਦ ਛਾਂਦੀ ਹੋਈ ਨਜ਼ਰ ਆਵੇਗੀ। ਪੰਜਾਬ ਅਤੇ ਹਰਿਆਣੇ ਦੇ ਵਿੱਚ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਕਾਰਨ ਕੱਲ੍ਹ ਨੂੰ ਵੀ ਚਾਂਸ ਘੱਟ ਨੇ ਧੁੰਦ ਦੇ ਕਾਰਨ ਕਿ ਸੂਰਜ ਨਿਕਲੇਗਾ, ਪਰ ਹੋ ਸਕਦਾ ਹੈ ਕਿ ਦੁਪਹਿਰੇ ਦੋ ਵਜੇ ਤੋਂ ਬਾਅਦ ਥੋੜ੍ਹੀ ਜਿਹੀ ਧੁੱਪ ਘਟੇ, ਧੁੱਪ ਨਿਕਲ ਸਕਦੀ ਹੈ, ਪਰ ਧੁੰਦ ਘਟਣ ਦੇ ਨਾਲ ਨਾਲ ਬੱਦਲਵਾਈ ਵੀ ਪੰਜਾਬ ਦੇ ਵਿੱਚ ਐਂਟਰ ਕਰਦੀ ਹੋਈ ਨਜ਼ਰ ਆਵੇਗੀ ਤੇ ਨਾਲ ਦੀ ਨਾਲ ਪਹਾੜੀ ਖੇਤਰਾਂ ਵਿੱਚ ਕਿਣਮਣ ਕਣੀ ਅਤੇ ਬਰਫ਼ਬਾਰੀ ਦੇ ਹਾਲਾਤ ਜਾਰੀ ਨੇ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਕੱਲ੍ਹ ਨੂੰ ਵੀ ਠੰਡ ਦੇ ਹਾਲਾਤ ਪੰਜਾਬ ਨੂੰ ਪ੍ਰਭਾਵਿਤ ਕਰਦੇ ਹੋਏ ਨਜ਼ਰ ਆਉਣਗੇ। ਕੱਲ੍ਹ ਸ਼ਾਮ ਦੇ ਸਮੇਂ ਮੌਸਮ ਬਹੁਤ ਵਧੀਆ ਹੁੰਦਾ ਨਜ਼ਰ ਆਵੇਗਾ, ਧੁੰਦ ਥੋੜ੍ਹੀ ਜਿਹੀ ਘੱਟ ਹੈ, ਮਤਲਬ ਰਾਤ ਨੂੰ ਟਰੈਵਲ ਕਰਨਾ ਇੰਨਾ ਜ਼ਿਆਦਾ ਮੁਸ਼ਕਿਲ ਨਹੀਂ ਹੋਵੇਗਾ, ਵਿਜ਼ੀਬਿਲਟੀ ਠੀਕ ਠਾਕ ਹੈ। ਪੰਜ ਤਰੀਕ ਅਗਰ ਸਵੇਰ ਦੀ ਗੱਲ ਕਰੀਏ, ਫਿਰ ਤੋਂ ਧੁੰਦ ਬਣਦੀ ਹੋਈ ਨਜ਼ਰ ਆਵੇਗੀ। ਸਿਰਫ ਮਾਲਵਾ ਬੈਲਟ ਦੇ ਵਿੱਚ ਧੁੰਦ ਘੱਟ ਹੈ, ਮਾਝੇ, ਦੁਆਬੇ ਤੇ ਸੈਂਟਰਲ ਪੰਜਾਬ ਦੇ ਵਿੱਚ ਧੁੰਦ ਜਿਹੜੀ ਹੈ ਲਗਾਤਾਰ ਬਣਦੀ ਹੋਈ ਨਜ਼ਰ ਆਵੇਗੀ। ਮਾਲਵੇ ਦੇ ਕੁਝ ਕੁ ਜ਼ਿਲ੍ਹੇ ਜਿਵੇਂ ਕਿ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਸਾਹਿਬ, ਬਠਿੰਡਾ ਤੇ ਮਾਨਸਾ, ਸੰਗਰੂਰ ਕੁਛ ਕੁ ਇਲਾਕਾ, ਇਹਦੇ ਵਿੱਚ ਧੁੰਦ ਘੱਟ ਹੈ, ਬਾਕੀ ਸਾਰੇ ਇਲਾਕੇ 'ਚ ਧੁੰਦ ਜ਼ਿਆਦਾ ਹੈ ਜੀ। ਤੇ ਪੰਜ ਤਰੀਕ ਨੂੰ ਵੀ ਥੋੜ੍ਹੀ ਬਹੁਤੀ ਬੱਦਲਬਾਈ ਬਾਅਦ ਦੁਪਹਿਰ ਪੰਜਾਬ ਤੋਂ ਟਰੈਵਲ ਕਰਦੀ ਹੋਈ ਨਜ਼ਰ ਆਵੇਗੀ, ਜਿਸ ਦੇ ਕਾਰਨ ਧੁੱਪ ਦੇ ਦਰਸ਼ਨ ਮੁਸ਼ਕਲ ਹੀ ਨਜ਼ਰ ਆਉਣਗੇ। ਬਾਕੀ ਗੱਲ ਕਰੀਏ ਛੇ ਤਰੀਕ ਦੀ, ਛੇ ਤਰੀਕ ਨੂੰ ਮੌਸਮ ਪੰਜਾਬ ਦਾ ਆਲਮੋਸਟ ਠੀਕ ਹੈ, ਪਰ ਪਹਾੜੀ ਖੇਤਰਾਂ ਵਿੱਚ ਬਰਫ਼ਬਾਰੀ ਅਤੇ ਕਿਣਮਣ ਕਣੀ ਦੀ ਖਬਰਾਂ ਫਿਰ ਜਾਰੀ ਰਹਿਣਗੀਆਂ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਛੇ ਤਰੀਕ ਨੂੰ ਵੀ ਠੰਡ ਦਾ ਮਾਹੌਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗਾ। ਸਵੇਰੇ ਸਵੇਰੇ ਧੁੰਦ ਜਿਹੜੀ ਮਾਝੇ ਤੋਂ ਸੈਂਟਰਲ ਪੰਜਾਬ, ਮਾਲਵਾ ਅਤੇ ਕੁਛ ਕੁ ਪੁਆਧ ਅਤੇ ਦੁਆਬੇ ਦੇ ਇਲਾਕੇ 'ਚ ਦੇਖਣ ਨੂੰ ਮਿਲ ਸਕਦੀ ਹੈ, ਯਾਨੀ ਕਿ ਧੁੰਦ ਥੋੜ੍ਹੀ ਜਿਹੀ ਘੱਟ ਹੋਵੇਗੀ, ਡੈਂਸਿਟੀ ਘੱਟ ਹੋਵੇਗੀ, ਪਰ ਜਿੱਥੇ ਵੀ ਹੋਵੇਗੀ ਤਾਂ ਸੰਘਣੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਜੀ। ਬਾਕੀ ਛੇ ਤਰੀਕ ਸ਼ਾਮ ਦੇ ਸਮੇਂ ਮੌਸਮ ਫੇਰ ਤੋਂ ਸਾਫ਼ ਹੋ ਸਕਦਾ ਹੈ, ਧੁੰਦ ਦੇ ਬਾਅਦ ਵਿੱਚ ਥੋੜ੍ਹੀ ਬਹੁਤੇ ਦਰਸ਼ਨ ਕਿਣਮਣ ਕਣੀ ਤੋਂ ਪਹਾੜੀ ਖੇਤਰਾਂ ਵਿੱਚ ਹੁੰਦੇ ਨਜ਼ਰ ਆਉਣਗੇ, ਜਿਹਦੇ ਸਿੱਟੇ ਵਜੋਂ ਪੰਜਾਬ ਦਾ ਤਾਪਮਾਨ ਹੋਰ ਘਟੇਗਾ। ਠੰਡ ਪੰਜਾਬ ਦੇ ਵਿੱਚ ਹੋਰ ਹਜੇ ਵੱਧਦੀ ਹੋਈ ਛੇ ਤਰੀਕ ਤੱਕ ਨਜ਼ਰ ਆ ਸਕਦੀ ਹੈ। ਬਾਕੀ ਆਉਂਦੇ ਦਿਨਾਂ ਵਿੱਚ ਮੀਂਹ ਦੀਆਂ ਖਬਰਾਂ ਜਿਹੜੀਆਂ ਨੇ, ਉਹ ਵੀ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉਹਦੇ ਬਾਰੇ ਅਲੱਗ ਤੋਂ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਜੋ ਵੀ ਜਾਣਕਾਰੀ ਹੋਵੇਗੀ ਪਹਿਲ ਦੇ ਆਧਾਰ ਤੱਕ ਸਾਂਝੀ ਕਰਾਂਗੇ। ਧੰਨਵਾਦ ਜੀ।